ਅੱਜ ਕੀਤੀ ਜਾ ਰਹੀ ਹੈ, 15 ਅਗਸਤ ਨੂੰ ਲੈ ਕੇ ਕੀਤੀ ਜਾ ਰਹੀ ਹੈ, ਕੀ ਉਹਨੂੰ ਲੈ ਕੇ ਕਹਿਣਾ?
ਇਹ ਬਿਲਕੁਲ ਜਿਹੜਾ ਜੀ ਹੈਗਾ ਜੀ, ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਤੇ ਮਾਨਯੋਗ ਸੀਪੀ ਲੁਧਿਆਣਾ ਸ਼੍ਰੀ ਸਵਪਨ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਅਸੀਂ 15 ਅਗਸਤ ਨੂੰ ਲੈ ਕੇ ਜਿਹੜੀ ਹੈ ਸਾਡੀ ਅਸੀਂ ਰੇਲਵੇ ਸਟੇਸ਼ਨ ਤੇ ਜਿਹੜੀ ਚੈਕਿੰਗ ਕਰ ਰਹੇ ਹਾਂ ਜਿਹੜੀ। ਇਸ ਤੋਂ ਇਲਾਵਾ ਵੀ ਜਿਹੜੇ ਹੋਰ ਭੀੜ ਭਾੜ ਵਾਲੇ ਆਪਾਂ ਕਹਿ ਸਕਦੇ ਇਲਾਕੇ ਹੈਗੇ, ਬਾਜ਼ਾਰ ਹੈਗੇ, ਉੱਥੇ ਵੀ ਜਿਹੜੀ ਸਾਡੀ ਇਹ ਚੈਕਿੰਗ ਜਿਹੜੀ ਹੈ ਚੱਲ ਰਹੀ ਹੈ। ਤੇ ਫਿਲਹਾਲ ਜਿਹੜਾ ਅਸੀਂ ਰੇਲਵੇ ਸਟੇਸ਼ਨ ਤੇ ਜਿਹੜਾ ਹੈਗਾ ਕਿ ਅਸੀਂ ਕਰ ਰਹੇ ਹਾਂ ਕਿ ਜਿਹੜਾ 15 ਅਗਸਤ ਨੂੰ ਲੈ ਕੇ ਜਿਹੜੇ ਲੋਕ ਹੈ ਥੋੜ੍ਹਾ ਜਿਹਾ ਉਹ ਸਿਕਿਉਰ ਫੀਲ ਕਰਨ। ਇਸ ਤੋਂ ਇਲਾਵਾ ਤਾਂ ਜਿਹੜੇ ਮਾੜੇ ਅਨਸਰ ਨੇ ਤੇ ਉਹਨਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰੇ ਤੇ ਜਿਹੜਾ ਆਪਣਾ 15 ਅਗਸਤ ਦਾ ਫੰਕਸ਼ਨ ਹੈਗਾ ਉਹ ਬਿਲਕੁਲ ਸਹੀ ਤਰੀਕੇ ਨਾਲ ਸ਼ਾਂਤੀਪੂਰਵਕ ਜਿਹੜਾ ਹੈ ਕਿ ਉਹ ਗੁਜ਼ਰ ਜਾਵੇ।
ਸਰ, ਇਸ ਵਾਰ 15 ਅਗਸਤ ਨੂੰ ਲੈ ਕੇ ਕੋਈ ਕਾਲ ਵਗੈਰਾ, ਥ੍ਰੈਟ ਕਾਲ ਜਾਂ ਕੁਝ?
ਕੋਈ ਥ੍ਰੈਟ ਕਾਲ ਵੀ ਆਈ ਹੈ?
ਨਹੀਂ, ਥ੍ਰੈਟ ਕਾਲ ਕੋਈ ਨਹੀਂ ਹੈਗੀ, ਨਾਰਮਲ ਕੋਈ ਸਪੈਸੀਫਿਕ ਨਹੀਂ ਹੈਗੀ ਹੈ, ਨਾਰਮਲ ਜਨਰਲ ਅਲਰਟ ਹੈਗਾ। ਤੇ ਉਹਦੇ ਮੱਦੇਨਜ਼ਰ ਅਸੀਂ ਹਰ ਸਾਲ ਜਿਵੇਂ ਕਰਦੇ ਹੀ ਹਾਂ 15 ਅਗਸਤ ਨੂੰ ਵੀ, 26 ਜਨਵਰੀ ਨੂੰ, ਤੇ ਜਿਹੜੀ ਇਹ ਰੂਟੀਨ ਉਹ ਹੈਗੀ ਹੈ।
ਸਰ, ਕਿਹਾ ਜਾ ਰਿਹਾ ਕਿ ਖੁਫੀਆ ਏਜੰਸੀਆਂ ਵੱਲੋਂ ਥ੍ਰੈਟ ਕਾਲ ਦੀ ਜਿਹੜੀ ਸੂਚਨਾ ਵਾ ਉਹ ਸਥਾਨੀय ਪੁਲਿਸ ਨੂੰ ਦਿੱਤੀ ਗਈ ਹੈ।
ਮੈਂ ਤਾਂ ਉਹੀ ਕਹਿ ਰਿਹਾ ਕਿ ਕੋਈ ਸਪੈਸੀਫਿਕ ਨਹੀਂ ਹੈਗੀ ਹੈ ਕਿ ਇਹ ਓਵਰਆਲ ਜਿਹੜਾ ਹੈਗਾ ਜਨਰਲ ਹੈਗਾ ਪੂਰੇ ਆਲ ਓਵਰ ਇੰਡੀਆ, ਜਿਵੇਂ ਸੈਂਟਰਲ ਏਜੰਸੀਜ਼ ਤੋਂ ਵੀ ਆਉਂਦਾ, ਸਾਡੀ ਸਟੇਟ ਏਜੰਸੀਜ਼ ਤੋਂ ਵੀ ਹੈਗਾ, ਤੇ ਉਹਦੇ ਵਿੱਚ ਅਸੀਂ ਉਹਦੇ ਵਿੱਚ ਕੋਈ ਸਪੈਸੀਫਿਕ ਨਹੀਂ, ਕੋਈ ਸਪੈਸੀਫਿਕ ਕੁਛ ਨਹੀਂ ਹੈਗਾ।
ਕੀ ਸਰ, ਕੀ ਧਮਕੀ ਹੈਗੀ ਹੈ?
ਤੇ ਲੇਕਿਨ ਅਸੀਂ ਇਕੱਲੇ ਰੇਲਵੇ ਸਟੇਸ਼ਨ, ਬੱਸ ਸਟੈਂਡ, ਹੋਰ ਇਸ ਤੋਂ ਇੰਪੋਰਟੈਂਟ ਜਿਹੜੀਆਂ ਗੌਰਮੈਂਟ ਇੰਸਟਾਲੇਸ਼ਨਸ ਹੁੰਦੀਆਂ ਨੇ, ਭੀੜ ਵਾਲੇ ਬਾਜ਼ਾਰ ਹੁੰਦੇ ਨੇ, ਉਹ ਸਾਰਿਆਂ ਦੀ ਜਿਹੜੀ ਅਸੀਂ ਚੈਕਿੰਗ ਜਿਹੜਾ ਉਹ ਕਰ ਰਹੇ ਹਾਂ।
ਸਰ, ਰੂਟੀਨ ਸਿਰ ਚੈਕਿੰਗ ਚੱਲ ਰਹੀ ਹੈ ਇੱਧਰ ਲਗਾਤਾਰ 15 ਅਗਸਤ ਨੂੰ ਲੈ ਕੇ?
ਜਿਹੜਾ ਕੋਈ ਦੇਖੋ ਇੰਪੋਰਟੈਂਟ ਫੰਕਸ਼ਨ ਹੁੰਦਾ 15 ਅਗਸਤ ਦਾ, ਇੰਡੀਪੈਂਡੈਂਸ ਡੇ ਹੈ, ਆਪਣੇ ਲਈ ਦੇਸ਼ ਲਈ ਬਹੁਤ ਵੱਡਾ ਦਿਵਸ ਹੁੰਦਾ, ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਹੁੰਦਾ ਕਿ ਐਕਸਟਰਾ ਅਲਰਟ ਜਿਹੜਾ ਹੈਗਾ ਕਿ ਉਹ ਰਹੀਏ, ਤਾਂ ਕਿ ਜਿਹੜੇ ਆਪਾਂ ਕਹਿ ਸਕਦੇ ਕਿ ਆਪਣੇ ਦੁਸ਼ਮਣ ਹੈ ਜਾਂ ਗਲਤ ਜਿਹੜੇ ਲੋਕ ਹੈਗੇ ਨੇ, ਉਹਨਾਂ ਨੂੰ ਜਿਹੜਾ ਕਿ ਉਹਨਾਂ ਦੀ ਜਿਹੜੀ ਕੋਈ ਕਰਨਾ ਚਾਹੁੰਦੇ ਨੇ ਤਾਂ ਉਹਨਾਂ 'ਤੇ ਕਾਬੂ ਕੀਤਾ ਜਾਵੇ।
ਸਰ, ਕਿੰਨੀਆਂ
ਕਿੰਨੇ ਥਾਣੇ ਦੀ ਪੁਲਿਸ ਲਗਾਈ ਗਈ ਹੈ ਤੇ ਕਿੰਨੇ ਮੁਲਾਜ਼ਮ ਲੱਗੇ?
ਇਹ ਜਿਹੜਾ ਅੱਜ ਹੈਗਾ ਸੀ ਸੈਂਟਰਲ ਸਬ ਡਿਵੀਜ਼ਨ ਦੇ ਜਿਹੜੇ ਚਾਰ ਪੁਲਿਸ ਸਟੇਸ਼ਨ ਨੇ, ਉਹਨਾਂ ਦੀ ਫੋਰਸ ਨਾਲ ਅਸੀਂ ਚੈਕਿੰਗ ਕਰ ਰਹੇ ਹਾਂ।
ਤੇ ਜੀਆਰਪੀ ਵਾਲੇ ਵੀ ਨਾਲ ਲੱਗੇ?
ਬਿਲਕੁਲ, ਜੀਆਰਪੀ ਜਿਹੜਾ ਉਹ ਸਾਡੇ ਨਾਲ।
ਸਰ, ਸਪੈਸ਼ਲ ਟੀਮਸ ਵੀ ਕੋਈ ਗਠਿਤ ਕੀਤੀ ਗਈ ਹੈ ਜਿਹੜੀ ਕਿ ਚੈਕਿੰਗ ਦੇ ਦੌਰਾਨ ਰਹਿੰਦੀਆਂ ਨੇ?
ਬਿਲਕੁਲ, ਸਾਨੂੰ ਜਿਹੜੀ ਐਕਸਟਰਾ ਫੋਰਸ ਵੀ ਮਿਲੀ ਹੈ, ਸਾਨੂੰ ਡੀਜੀਪੀ ਸਾਹਿਬ ਵੱਲੋਂ ਐਕਸਟਰਾ ਫੋਰਸ ਮਿਲੀ ਹੈ, ਤਾਂ ਉਹ ਸਾਡੇ ਕੋਲ ਫੋਰਸ ਹੈਗੀ ਹੈ, ਤਾਂ ਸਪੈਸ਼ਲ ਟੀਮਸ ਜਿਹੜੀਆਂ ਉਹ ਬਣਾਈਆਂ ਗਈਆਂ ਨੇ। ਤੇ
ਕਿੰਨੀਆਂ ਟੀਮਾਂ ਸਰ?
ਹਰ ਥਾਣੇ ਦੀ ਜਿਹੜੀ ਹੈਗੀ ਇੱਕ ਇੱਕ ਟੀਮ ਜਿਹੜੀ ਹੈ ਐਕਸਟਰਾ ਫੋਰਸ ਦੀ ਬਣਾਈ ਹੈ, ਤੇ ਜਿਹੜੀ ਇੱਕ ਇੱਕ ਅੱਡ ਹੈਗੀ, ਤਾਂ ਹਰ ਥਾਣੇ 'ਤੇ ਤੁਸੀਂ ਕਹਿ ਸਕਦੇ ਹੋ ਕਿ ਦੋ ਦੋ ਟੀਮਾਂ ਜਿਹੜੀਆਂ ਹੈਗੀਆਂ ਨੇ। ਇਸ ਤੋਂ ਇਲਾਵਾ ਜਿਹੜੀ ਟਰੈਫਿਕ ਹੈ ਉਹ ਹੈਗੀ, QRT ਸਾਡੀ ਅੱਡ ਚੱਲ ਰਹੀ ਹੈ, ਉਹ ਤਾਂ ਟੀਮਾਂ ਜਿਹੜੀਆਂ ਸਾਰੀਆਂ ਕੰਮ ਕਰ ਰਹੀਆਂ।
ਸਰ, ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ, ਕਿਉਂਕਿ ਵੱਡੀ ਪੁਲਿਸ ਵੱਲ ਦੇਖ ਕੇ ਕਿਤੇ ਨਾ ਕਿਤੇ ਪੈਨਿਕ ਹੋ ਜਾਂਦੇ ਲੋਕ?
ਨਹੀਂ, ਪੈਨਿਕ ਹੋਣ ਲਈ ਗੱਲ ਨਹੀਂ ਹੈਗੀ ਜੀ, ਅਸੀਂ ਉਹਨਾਂ ਦੀ ਸੁਰੱਖਿਆ ਲਈ ਹੈਗਾ ਇਹ।
ਲਵਾਰਿਸ ਚੀਜ਼ਾਂ ਮਿਲ ਗਏ।
ਤੇ ਸਾਨੂੰ ਇਹ ਹੈ ਕਿ ਲੋਕਾਂ ਨੂੰ ਅਪੀਲ ਇਹ ਹੈ ਕਿ ਜਿੱਥੇ ਕੋਈ ਸ਼ੱਕੀ ਬੰਦਾ ਜਾਂ ਸ਼ੱਕੀ ਵਸਤੂ ਦਿਸਦੀ ਹੈ ਤਾਂ ਉਹਦੀ ਇਮੀਡੀਏਟਲੀ ਇਨਫੋਰਮੇਸ਼ਨ ਜਿਹੜੀ ਹੈ ਪੁਲਿਸ ਨੂੰ ਦਿੱਤੀ ਜਾਵੇ।
ਕੰਟਰੋਲ। ਠੀਕ ਹੈ, thank you.